ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਦੋਸਤੋ, ਅੱਜ ਆਪਾਂ ਖੜੇ ਆ Mehsampur ਬੇਟ ਦੀ ਸਕੂਲ ਦੀ ਗਰਾਊਂਡ ਦੇ ਵਿੱਚ। ਸੋ ਕੋਈ ਦਿਨ ਪਹਿਲਾਂ ਵੀ ਆਪਾਂ ਇੱਥੋਂ ਇੱਕ ਵੀਡੀਓ ਪਾਈ ਸੀ, ਤੁਸੀਂ ਦੇਖ ਰਹੇ ਹੋ ਵੀ ਇਹ ਗਰਾਊਂਡ ਦੀ ਹਾਲਤ ਅੱਗੇ ਨਾਲੋਂ ਸੁਧਰ ਗਈ ਹੈ। ਸੋ ਮੇਰੇ ਜਿਹੜੇ ਨੌਜਵਾਨ ਵੀਰ ਇੱਥੇ ਖਿਡਾਰੀ ਖੇਡਦੇ ਆ, ਇਹਨਾਂ ਨੇ ਤੇ ਗ੍ਰਾਮ ਪੰਚਾਇਤ ਨੇ ਰਲ ਕੇ ਜਿਹੜੀ ਗਰਾਊਂਡ ਹੈ ਇਹਦੀ ਸੁਧਾਰ ਕੀਤਾ। ਤੁਸੀਂ ਜਿਹੜੇ ਇੱਧਰਲੇ ਬੰਨੇ ਕਾਫੀ ਮਿੱਟੀ ਪਈ ਸੀ, ਉਹਨੂੰ ਪੱਧਰਾ ਕਰ ਦਿੱਤਾ ਗਿਆ ਔਰ ਗਰਾਊਂਡ ਦੇ ਵਿੱਚ ਕਾਫੀ ਸਾਰੀਆਂ ਵੇਸਟ ਇੱਟਾਂ ਪਈਆਂ ਸੀਗੀਆਂ, ਉਹਨਾਂ ਇੱਟਾਂ ਦੇ ਇਹਨਾਂ ਨੌਜਵਾਨ ਵੀਰਾਂ ਨੇ ਚੱਕੇ ਲਗਵਾਏ ਆ ਔਰ ਜਿਹੜੀਆਂ ਬਿਲਕੁਲ ਕਚਰਾ ਇੱਟਾਂ ਸੀ ਉਹਨੂੰ ਜੇਸੀਬੀ ਦੀ ਮਦਦ ਦੇ ਨਾਲ ਧੱਕ ਕੇ ਸਾਈਡ ਤੇ ਕੀਤਾ ਗਿਆ ਤਾਂ ਜੋ ਗਰਾਊਂਡ ਖੁੱਲ੍ਹੀ ਹੋ ਸਕੇ। ਸੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਗਰਾਊਂਡ ਦੀ ਕਾਫੀ ਹਾਲਤ ਸੁਧਰ ਗਈ ਹੈ। ਸੋ ਮੈਂ ਆਪਣੇ ਵੀਰਾਂ ਦੇ ਨਾਲ ਗੱਲ ਕਰਨੀ ਚਾਹੂੰਗਾ ਜਿਹੜੇ ਇੱਥੇ ਸਾਡੇ ਖਿਡਾਰੀ ਵੀਰ ਖੇਡਦੇ, ਆਪਣਾ ਨਾਮ ਦੱਸ ਕੇ ਦੱਸਣ ਕਿ ਜੋ ਵੀ ਗਰਾਊਂਡ ਦੇ ਵਿੱਚ ਸੁਧਾਰ ਹੋਇਆ ਇਹ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਾਣਿਆਂ ਨੂੰ ਤੇ ਤੁਹਾਡੇ ਚੈਨਲ ਨੂੰ ਬੜਾ ਬੜਾ ਧੰਨਵਾਦ। ਮੇਰਾ ਨਾਮ ਗੁਰਜੀਤ ਸਿੱਧੂ ਹੈ ਜੀ। ਤੁਸੀਂ ਪਿਛਲੀ ਵਾਰ ਆਏ ਸੀਗੇ, ਵੀਡੀਓ ਬਣਾਈ ਸੀ, ਉਦੋਂ ਹਾਲਤ 100 ਚੋਂ 10% ਸਹੀ ਹੋਈ ਸੀਗੀ ਤੇ ਤਕਰੀਬਨ ਹੁਣ 90% ਹਾਲਤ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੀ ਸਹੀ ਹੋ ਚੁੱਕੀ ਆ। ਤੇ ਜੇਸੀਬੀ ਨੇ ਇੱਟਾਂ ਚੱਕੀਆਂ, ਬਹੁਤ ਜ਼ਿਆਦਾ 50,000 ਤੋਂ ਪਲੱਸ ਇੱਟ ਸੀਗੀ ਇਸ ਗਰਾਊਂਡ ਦੇ ਵਿੱਚ ਤੇ ਹੈ ਨਹੀਂ ਸੀ ਕੋਈ ਖੇਡਣ ਦੀ ਜਗ੍ਹਾ, ਕਿਉਂਕਿ ਕੋਈ ਬੱਚਾ ਵੀ ਨਹੀਂ ਸੀ ਆ ਰਿਹਾ ਗਰਾਊਂਡ ਦੇ ਵਿੱਚ। ਤੇ ਯੂਥ ਨੇ, ਜਿਹੜਾ Mehsampur ਦਾ ਯੂਥ ਆ, ਤੇ ਸਾਡੀ ਹੈਲਪ ਕੀਤੀ ਜਿਹੜੇ NRI ਵੀਰਾਂ ਨੇ, ਬਾਹਰ ਆ ਵੀਰ, ਤੇ ਬੱਚੇ ਤੋਂ ਲੈ ਕੇ ਵੱਡੇ ਤੱਕ ਜਿਹੜੇ ਇੱਥੇ ਗਰਾਊਂਡ 'ਚ ਆਉਂਦੇ ਆ, ਇੱਕ ਇੱਕ ਰੁਪਏ ਦੀ, 10-10 ਰੁਪਏ ਦੀ, 20-20 ਰੁਪਏ ਦੀ, ਹਰ ਇੱਕ ਬੱਚੇ ਨੇ, ਵੱਡੇ ਨੇ, ਜਿੰਨੀ ਵੀ ਹੋ ਸਕੇ ਸਾਡੀ ਹੈਲਪ ਕੀਤੀ ਆ। ਉਸ ਹੈਲਪ ਦੇ ਨਾਲ ਅਸੀਂ ਇਹ ਚੇਂਜ ਕੀਤਾ, ਇਸ ਗਰਾਊਂਡ ਦਾ ਇਨਵਾਇਰਮੈਂਟ ਚੇਂਜ ਕੀਤਾ, ਸਫਾਈ ਕੀਤੀ ਆ। ਤੁਸੀਂ ਵੀਡੀਓ 'ਚ ਦੇਖ ਵੀ ਲਿਓ, ਤੁਸੀਂ ਬਣਾਈ ਵੀ ਆ ਵੀਡੀਓ, ਤੇ ਬਹੁਤ ਵਧੀਆ ਹਾਲਤ ਹੋ ਗਈ ਆ। ਤਕਰੀਬਨ ਕੋਈ ਨਹੀਂ ਸੀ ਆਉਂਦਾ, ਅੱਜ 50 ਤੋਂ ਪਲੱਸ ਜਵਾਕ ਆਉਣ ਡਿਆ Mehsampur ਦੇ।
ਸੋ ਦੋਸਤੋ, ਆਪਾਂ ਥੋੜ੍ਹਾ ਚਿਰ ਪਹਿਲਾਂ ਕਬੱਡੀ ਦਾ ਮੈਚ ਦੇਖਿਆ ਛੋਟੇ ਛੋਟੇ ਬੱਚਿਆਂ ਦਾ। ਸੋ ਬੜਾ ਵਧੀਆ ਉਹਨਾਂ ਨੇ ਰੇਡਾਂ ਕੱਢੀਆਂ ਔਰ ਬੜਾ ਵਧੀਆ ਜੱਫੇ ਲਾਏ ਆ, ਆਪਾਂ ਤੁਹਾਨੂੰ ਵੀਡੀਓ ਵਿੱਚ ਵੀ ਦਿਖਾ ਰਹੇ ਹਾਂ। ਸੋ ਦੋਸਤੋ, ਇਹ ਗਰਾਊਂਡ ਦੇ ਵਿੱਚ ਕਾਫੀ ਸਮਾਂ ਪਹਿਲਾਂ ਜਾਣੀ 2010 ਤੱਕ ਬੜੇ ਸ਼ਾਨਦਾਰ ਟੂਰਨਾਮੈਂਟ ਹੁੰਦੇ ਰਹੇ, ਲੇਕਿਨ ਫਿਰ ਸਾਡੇ ਜਿਹੜੇ ਨੌਜਵਾਨ ਵੀਰ ਸੀ ਜ਼ਿਆਦਾ ਵਿਦੇਸ਼ਾਂ ਨੂੰ ਚਲੇ ਗਏ ਜਾਂ ਆਪਣੇ ਕੰਮ ਧੰਦੇ ਵਿੱਚ ਰੁੱਝ ਗਏ, ਇਸ ਕਰਕੇ ਗਰਾਊਂਡ ਦੀ ਹਾਲਤ ਵੀ ਹੌਲੀ ਹੌਲੀ ਵਿਗੜ ਗਈ। ਲੇਕਿਨ ਇਹਨਾਂ ਦੋਸਤਾਂ ਨੇ ਬੜੀ ਹਿੰਮਤ ਦੇ ਨਾਲ ਇਸ ਗਰਾਊਂਡ ਨੂੰ ਸੁਧਾਰਿਆ ਔਰ ਇਹਨੂੰ ਖੇਡਣ ਯੋਗ ਬਣਾ ਲਿਆ ਔਰ ਆਸ ਕਰਦੇ ਹਾਂ ਵੀ ਜਲਦੀ ਆਪਾਂ ਇੱਥੇ ਇੱਕ ਟੂਰਨਾਮੈਂਟ ਵੀ ਦੇਖਾਂਗੇ ਜਾਂ ਹੋਰ ਖੇਡ ਦੀ ਜਿਹੜੀ ਪ੍ਰੈਕਟਿਸ ਵੀ ਦੇਖਿਆ ਕਰਾਂਗੇ। ਸੋ ਹੋਰ ਤੁਸੀਂ ਜਿਵੇਂ ਪਿੰਡ ਦੀ ਪੰਚਾਇਤ ਦੇ ਨਾਲ ਆਪਣੀ ਗੱਲ ਹੋਈ ਸੀ, ਕੀ ਆਸ ਰੱਖਦੇ ਹੋ ਪੰਚਾਇਤ ਕੋਲੋਂ?
ਪੰਚਾਇਤ ਦੇ ਹੀ ਲੱਗੇ ਹੋਏ ਆ, ਉਹ ਵੀ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਸਾਨੂੰ ਉਮੀਦ ਆ ਕਿ ਉਹ ਹੈਲਪ ਜ਼ਰੂਰ ਕਰਨਗੇ। ਬਾਕੀ ਸਾਡੀ ਹੈਲਪ ਹਾਲੇ ਤੱਕ NRI ਵੀਰਾਂ ਨੇ ਕੀਤੀ ਆ। ਪਿੰਡ ਦਾ ਜਿਹੜਾ ਯੂਥ ਹੈ ਇਸ ਟਾਈਮ ਗਰਾਊਂਡ 'ਚ ਆ ਰਿਹਾ ਤੇ ਜਿਹੜਾ ਆਇਆ ਹੋਇਆ ਉਹਨਾਂ ਨੇ ਹੈਲਪ ਕੀਤੀ। ਸਾਨੂੰ ਆਸ ਆ ਕਿ ਪੰਚਾਇਤ ਵੀ ਸਾਡੇ ਨਾਲ ਹੈਲਪ ਕਰੂਗੀ। ਜੋ ਅਸੀਂ ਸੋਚਿਆ ਇਸ ਗਰਾਊਂਡ ਬਾਰੇ, ਜੋ ਅਸੀਂ ਸੋਚਿਆ ਵੀ ਜਿਹੜਾ Mehsampur ਦਾ ਯੂਥ ਆ, ਜੋ ਅਸੀਂ ਸੋਚਿਆ ਇਹਨਾਂ ਬਾਰੇ ਕੁਛ ਕਰਨ ਦਾ, ਅੱਗੇ ਕੋਸ਼ਿਸ਼ ਕਰ ਰਿਹਾ ਕਿ ਅਸੀਂ ਜ਼ਰੂਰ ਕਰਾਂਗੇ, ਟੂਰਨਾਮੈਂਟ ਕਰਾਵਾਂਗੇ ਜਿੰਨਾ ਸਾਡੇ ਤੋਂ ਹੋ ਸਕੇ। ਬਾਕੀ ਜਿੰਨਾ ਸਾਡੀ ਹੈਲਪ ਕਰ ਰਿਹਾ ਸਾਡੇ ਮਿੱਤਰ ਪਿਆਰੇ, ਤੇ ਉਹਨਾਂ ਦੀ ਹੈਲਪ ਨਾਲ ਅਸੀਂ ਜ਼ਰੂਰ ਕਰਾਵਾਂਗੇ ਜੋ ਅਸੀਂ ਸੋਚਿਆ ਵਧੀਆ ਤਰ੍ਹਾਂ।
ਸੋ ਦੋਸਤੋ, ਜਲਦੀ ਆਪਾਂ ਇਸ ਗਰਾਊਂਡ ਨੂੰ ਸਟੇਡੀਅਮ ਦਾ ਰੂਪ ਲੈਂਦੇ ਹੋਏ ਦੇਖਾਂਗੇ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਸਾਰੇ ਦੋਸਤਾਂ ਦਾ, ਨੌਜਵਾਨ ਵੀਰਾਂ ਦਾ, ਖਾਸ ਤੌਰ 'ਤੇ ਛੋਟੇ ਬੱਚਿਆਂ ਦਾ, ਵੱਡਿਆਂ ਦਾ, ਨੌਜਵਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਗਰਾਊਂਡ ਨੂੰ ਸਵਾਰਨ ਦੀ ਕੋਸ਼ਿਸ਼ ਕੀਤੀ ਹੈ। Thank you very much.
ਧੰਨਵਾਦ।